ਇਹਨੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਣਕ ਵੱਢ ਲਈ ਸੀ ਜੀ।
ਹੂੰ ਹੁਣ ਭੱਜੀ ਹੋਈ ਹੈ ਕੱਦੀ ਫਿਰ
ਵੱਢਣ ਤੋਂ ਬਾਅਦ ਵੀ ਸੰਦੀਪ ਕਹਿੰਦੀ ਵੀ ਕੁਛ ਸਪੈਸ਼ਲ ਹੋ ਜਾਏ ਅੱਜ।
ਆਰਾਮ ਦੀ ਗੱਲ ਕਰਦੇ ਹਾਂ ਹਿਸਾਬ ਨਾਲ ਹਵਾ ਚੱਲੀ।
ਮੈਂ ਵੀ ਸਪੈਸ਼ਲ ਦੇ ਵਿੱਚ ਕਿਆ, ਇਹ ਇਹ ਕਹਿੰਦੀ ਵੀ ਇਹ ਸਪੈਸ਼ਲ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਖੁਦ ਹੀ ਦੇਖੀ ਜਾਓ ਵੀ ਅੱਜ ਬਣਦਾ ਗਿਆ।
ਇਹ ਉਹ ਦੇਖ ਵੀਰ ਦੇਖਿਆ ਚਾਚੇ ਨੂੰ ਫੜ ਕੇ, ਵੀਰ ਨੂੰ ਦਿਖਾ ਕੇ ਮੈਂ ਪਨੀਰ ਖਾਂਦੀ ਹਾਂ।
ਹਾਂ, ਤੇ ਪਿੱਛੇ ਲੱਗੀਆਂ ਹੋਈਆਂ ਜੀ ਦੋ ਜਣੇ, ਇਹਨਾਂ ਦੀ ਕਿਚਰ ਪਿਚਰ ਮੁੱਕਦੀ ਹੋਣੀ।
ਬਾਏ।
ਕੁਛ ਮੱਖੀਆਂ ਹੋ ਗਈਆਂ ਜੀ, ਹੁਣ ਗਰਮੀ ਸ਼ੁਰੂ ਹੋ ਗਈ। ਹਾਂ, ਘਰ ਦੇ ਵਿੱਚ ਅ, ਮੱਖੀਆਂ ਪਿੱਛੇ ਹੀ ਰੌਲਾ ਪਈ ਜਾਂਦਾ ਇਹਨਾਂ ਦਾ ਵੀ ਮੱਖੀ ਆ ਗਈ, ਮੱਖੀ ਚਲ ਗਈ, ਮੱਖੀ ਰਸੋਈ 'ਚ, ਮੱਖੀ ਇੱਥੇ, ਮੱਖੀ ਉੱਥੇ, ਤੇ ਮੱਛਰ ਮੱਛਰ ਤੰਗ ਲੱਗ ਗਿਆ ਜੀ ਕੱਲ੍ਹ ਰਾਤ ਨੂੰ। ਇਹ ਸਾਰੇ ਜੀਵ ਜੰਤੂਆਂ ਦਾ ਆਪਣਾ ਆਪਣਾ ਟਾਈਮ ਹੈ। ਅ, ਜਿਵੇਂ ਮੱਛਰ ਹੋ ਗਏ
ਦੇਖ ਕਿੰਨੇ ਮੋਟੇ ਮੋਟੇ ਕਰ।
ਐਂ ਕੱਟ ਹੋਣੇ ਆ ਇਹ।
ਤੇ ਮੱਖੀਆਂ ਹੋ ਗਈਆਂ, ਇਹ ਸਰਦੀਆਂ ਸਰਦੀਆਂ ਗਾਇਬ ਰਹਿੰਦੀਆਂ ਜੀ
ਚੱਲ ਪਤਲੇ ਕਰ ਲੈ ਮਾੜੇ ਜੇ।
ਨਹੀਂ, ਜਦ ਇਹ ਤਲ ਹੋਣਾ ਹੈ, ਠੀਕ ਹੈ, ਇਹ ਦੋਵੇਂ ਪਾਸੇ ਤੇ ਤਲ ਹੋਣਾ, ਫਿਰ ਪਤਲਾ ਤਲ ਨਹੀਂ ਹੁੰਦਾ, ਥੱਲੇ ਲੱਗੀ ਜਾਂਦਾ।
ਤੇ ਗਰਮੀ ਗਰਮੀ ਆ ਜਾਂਦੀ। ਪਤਲੇ ਮੋਟੇ ਦੀ ਗੱਲ ਜਾਂਦੀ ਜਿਹੜਾ ਆਪ ਬਹੁਤ ਪਤਲੀਆਂ ਹੁੰਦੀਆਂ। ਮੈਂ ਹੁਣ ਕੈਮਰਾ ਘੁਮਾ ਕੇ ਮਿਲਾਉਂਦਾ ਜੀ ਤੁਹਾਨੂੰ ਇਹਨਾਂ ਨਾਲ।
ਨਹੀਂ ਲੱਗਦਾ ਹੈਗਾ ਹੋ ਜਾਣਾ।
ਨਹੀਂ ਨਹੀਂ, ਐਂ ਹੀ ਤਲ ਹੈ।
ਨਹੀਂ ਮੰਨਣਾ ਤਾਂ।
ਲੈ ਆ ਮੈਨੂੰ ਕਰ ਲੈਂਦੇ ਕੰਮ।
ਮੱਖੀਆਂ ਬਹੁਤ ਆ, ਮੱਖੀਆਂ ਡੋਂਦੀ।
ਲੋਕ ਕਹਿੰਦੇ ਨੇ ਫਿਰ ਬਾਹਰ ਖਾਣ ਜਾਂਦੀ ਹੈ ਸੰਦੀਪ, ਐ ਨਹੀਂ ਪਤਾ ਘਰੇ ਬਣਾਉਣੀ ਦਾ ਠੀਕ।
ਮੱਖੀਆਂ ਤਾਂ ਡੋੜੀਆਂ ਆਈਆਂ। ਹੁਣ ਗਰਮੀ ਦਾ ਮੌਸਮ ਆ ਜੀ, ਵੀ ਮੱਖੀਆਂ ਬਹੁਤ ਆ ਚੁੱਕੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਭੈਣ ਭਾਈਆਂ ਨੂੰ ਖੁਸ਼ਖਬਰੀ ਵੀ ਸਭ ਦੇ ਘਰ ਪਹੁੰਚ ਗਈ, ਪਰ ਕੱਲ ਰਾਤ ਰੱਬ ਜਲਵਾ ਵੀ ਦਿਖਾ
ਕਿਆ ਕਿਆ ਪਹੁੰਚ ਗਈ?
ਕਿਆ ਪਹੁੰਚ ਗਈ?
ਗਿਆ। ਕਣਕ
ਕਣਕ ਤਾਂ ਕੀ ਇਹ
ਕਿਹਾ ਮੈਂ ਵੀ ਸਭ ਦੇ ਘਰੇ ਕਣਕ ਪਹੁੰਚ ਗਈ, ਰਾਤ ਰੱਬ ਨੇ ਕੀ ਰੰਗ ਦਿਖਾਏ ਆ।
ਨਾ, ਕਣਕ ਨਹੀਂ, ਤੈਂ ਪਤਾ ਕਿਆ ਕਿਹਾ? ਕਹਿੰਦੀ ਸਭ ਦੇ ਘਰੇ ਪਹੁੰਚ ਗਈ।
ਪਹੁੰਚ ਗਈ ਮੱਖੀ, ਮੱਖੀ ਨਹੀਂ ਕਿਹਾ ਮੈਂ ਪਹੁੰਚ ਗਈ।
ਕਣਕ ਕਣਕ।
ਮੱਖੀ ਮੱਛਰ ਸਭ ਕਿਤੇ ਪਹੁੰਚ ਗਏ ਜੀ।
ਨਹੀਂ ਨਹੀਂ, ਕਣਕ ਪਹੁੰਚ ਗਈ, ਕਣਕ ਕਣਕ।
ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਕਨਫਿਊਜ਼ ਹੋ ਜਾਂਦੀ ਹੈ ਜੀ ਸੰਦੀਪ।
ਹੋਰ ਸੰਦੀਪ ਹਿੱਲ ਜਾਂਦੀ ਹੈ ਜੀ, ਐ ਕਹਿਣਾ ਨਾ ਸਾਰੇ ਆਏ ਐ ਤਾਂ ਬਾਪ ਨਾਲੋਂ ਕੋਈ ਘੱਟ ਨਹੀਂ।
ਬਸ ਵੈਸੇ ਮੈਂ ਵੀ ਬਹੁਤ ਹੋ ਜਾਂਦੀ ਹੈ ਜੀ ਗੱਲ। ਥੋੜਾ ਜਿਹਾ ਟੁਕੜਾ ਦੇ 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 ਦੇ।
ਇੰਨੇ ਲੈ ਇੰਨੇ ਡੈਡੀ ਜਿਵੇਂ ਮੰਗਦਾ ਇਹਦਾ ਇੰਨੇ।
ਰੀਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ ਇੱਧਰ।
ਸਤਿ ਸ਼੍ਰੀ ਅਕਾਲ ਕਰ ਦਿਓ ਬੱਬੂ।
ਸਤਿ ਸ੍ਰੀ ਅਕਾਲ ਬੁਲਾ ਚਾ, ਸਤਿ ਸ੍ਰੀ ਅਕਾਲ ਬੁਲਾ ਉੱਧਰ।
ਸਤਿ ਸ਼੍ਰੀ ਅਕਾਲ ਕਰਦੇ ਹੁਣ ਲੈ ਕੇ ਆਏ ਆਏ ਕਹਦੇ ਕਾ ਆਓ ਜੀ, ਪ- ਪਨੀਰ ਖਾਓ ਜੀ। ਸਾਡੀ ਚੁੱਬੂ ਖਾਂਦੀ ਹੈ ਜੀ,
ਐ
ਸਾਡੀ ਚੁੱਬੂ ਖਾਂਦੀ ਹੈ ਜੀ।
ਇਹਦਾ ਵੀਰ ਜੀ ਗਿਆ ਜੀ ਗੱਤਕੇ ਤੇ, ਮੈਂ ਉਹਨੂੰ ਖੁਸ਼ੀ ਵੀ ਨਹੀਂ ਦਿੱਤੀ ਹੈ ਵੀ ਅੱਜ ਤੇਰੇ ਵਾਸਤੇ ਪਨੀਰ ਬਣ ਲੱਗਿਆ। ਉਹ ਪਤਾ ਮੈਨੂੰ ਕਿੰਨੀ ਕੁੱਟ ਕੇ ਜੱਫੀ ਪਾ ਕੇ ਗਿਆ ਵੀ ਮੇਰੀ ਫੇਵਰਟ ਡਿਸ਼ ਬਣ ਲੱਗੀ ਆ।
ਹਾਂ, ਸਹੀ ਗੱਲ ਹੈ।
ਖੁਸ਼ ਹੋ ਜਾਂਦਾ, ਖੁਸ਼ ਹੋ ਜਾਂਦਾ ਉਹ। ਇੰਨੇ ਚ ਨਿਆਣੇ ਨੂੰ ਖੁਸ਼ੀ ਮਿਲ ਜਾਂਦੀ ਵੀ ਮੇਰੇ ਵਾਸਤੇ ਡਿਸ਼ ਬਣਾਉਣ ਲੱਗੇ, ਮੇਰੀ ਫੇਵਰਟ ਆ।
ਮੱਖੀ ਬਹੁਤ।
ਜਠਾਣੀਆਂ ਨਾ ਇਹ ਜਿਹੜੀਆਂ ਇਹ ਜੀਆਂ, ਇਹ ਘਰ ਘਰ ਹੋਣੀ ਚਾਹੀਦੀ,
ਚਾਹੀਦੀਆਂ ਖੁਸ਼ ਖੁਸ਼ ਬੈਗ ਤੇਰੇ ਮੂੰਹ ਤੇਰੇ ਮੂੰਹ ਵਿੱਚ ਘੀ ਸ਼ੱਕਰ, ਰਸਗੁੱਲੇ, ਗੁਲਾਬ ਜਾਮਣਾ, ਗਰਮ ਗਰਮ ਜਲੇਬੀਆਂ।
ਕੰਮ ਨਹੀਂ ਕਰਨ ਦਿੰਦੀਆਂ। ਕੀ ਸ਼ੱਕਰ, ਹਾਏ ਮੈਂ ਦੇਖੀ ਹੁਣ ਬੈਠ ਵੇਟ ਵੇਟ ਲੋਸ ਕਰਨ ਲੱਗੀ ਆ ਜੀ।
ਇਹ ਉੱਤੇ ਦੇਖ ਲਾ।
ਹੁਣ ਮੇਰਾ ਮੂੰਹ ਨਾ ਤੁਸੀਂ ਕਹੋ
ਨਹੀਂ, ਆਪਾਂ ਕਹਿ ਦਈਏ ਵਿੱਕੀ, ਉਹ ਚਮਕੌਰ ਵਾਲੇ ਮੋੜ ਪਰ ਕਿੰਨੀਆਂ ਵਧੀਆ ਜਲੇਬੀਆਂ,
ਯਾਰ। ਹੁਣ ਮਾੜਾ ਜਿਹਾ ਸਬਰ ਵੀ ਕਰ ਲੋ, ਕੋਈ ਮਹੀਨੇ ਬਾਅਦ ਮਿੱਠਾ ਖਾਣਾ ਚੰਗੀ ਗੱਲ ਹੈ। ਡੇਲੀ ਡੇਲੀ ਖਾਉਂਗੇ ਨਾ ਮੋਟੇ ਹੋਰ ਹੋ ਜੂਗੇ।
ਬਹੁਤ ਸਵਾਦ ਆ। ਅੱਜ ਮੇਰੀ ਸਲਾਹ ਹੈ ਵੀ ਚਮਕੌਰ ਜਾਣ ਦੀ।
ਏ ਵਾਹਿਗੁਰੂ ਬਸ ਦੇ, ਮੈਂ ਤਾਂ ਹੀ ਤਾਂ ਘਰੇ ਬਣਾਉਣ ਲੱਗੀ ਆ ਵੀ ਬਾਹਰ ਦਾ ਖਾਣਾ ਜੀ ਅਸੀਂ ਹੁਣ ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕਰਨਾ ਹੈ, ਬੰਦ ਕਰਨਾ ਹੈ। ਮੈਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ। ਨਹੀਂ, ਕਹਿਣ ਦਾ ਭਾਵ ਇਹ ਹੈ ਕਿ ਅਸੀਂ ਬਾਹਰ ਦਾ ਸਾਰਾ ਫਾਸਟ ਫੂਡ, ਕੋਈ ਵੀ ਚੀਜ਼ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰਦੇ, ਕੋਸ਼ਿਸ਼ ਜੇ ਕੋਸ਼ਿਸ਼ ਅਸੀਂ ਸਫਲ ਹੋ ਗਏ ਫੇਰ ਵਜਨ ਘਟਾਵੇ।
ਤਾਂ ਕੋਸ਼ਿਸ਼ ਹੁੰਦੇ ਹੈ ਨਹੀਂ, ਸਫਲ ਅਸਫਲ ਹੁੰਦੇ ਹੈ ਨਹੀਂ।
ਨਹੀਂ, ਪਰਮਾਤਮਾ ਕਰੇ ਸਾਡੀ ਕਾਮਯਾਬੀ ਮਿਲੇ ਸਾਨੂੰ।
ਹਾਂ।
ਸਾਡੇ 'ਚ ਹਿੰਮਤ ਬਖਸ਼ਵੇ ਵੀ ਬਾਹਰ ਵਾਲੀਆਂ ਚੀਜ਼ਾਂ ਦੇਖ ਕੇ ਸਾਡਾ ਮਨ ਨਾ ਭੜਕੇ, ਜੇ ਭੜਕੇ ਸਾਡਾ ਜੂਸ ਨੂੰ ਭੜਕੇ, ਕੁਲਫੀਆਂ ਨੂੰ ਭੜਕੇ,
ਨਾ ਨਾ ਖਾਓ, ਬਸ ਸਹੀ ਗੱਲ ਆ। ਹੂੰ। ਫਲ ਫਰੂਟ ਹੋਵੇ।
ਗੋਲ ਗੱਪਿਆਂ ਨੂੰ ਭੜਕੇ, ਬਸ ਬਰਗਰਾਂ ਨਿਊਡਲਾਂ ਨੂੰ ਨਾ ਭੜਕੇ। ਗੋਲ ਗੱਪੇ ਛੇਤੀ ਹਜਮ ਹੋ ਜਾਂਦੇ ਆ, ਬਰਗਰ ਆਰਾ ਪੀਜੇ ਪੂਜੇ ਤਾਂ ਨਾ ਮਹੀਨੇ ਬਾਅਦ ਹਜਮ ਹੁੰਦੇ ਆ ਈ।
ਹੂੰ।
ਨਹੀਂ, ਉਹ ਤਾਂ ਗੱਲ ਚੱਲ ਠੀਕ ਆ ਤੇਰੀ। ਵੈਸੇ ਇੱਕ ਗੱਲ ਆ ਸੰਦੀਪ, ਆਪਾਂ ਵੀ ਚੱਲ ਉਵੇਂ ਹੀ ਹੋ ਜਾਂਦੇ ਆ। ਆਪਾਂ ਕਿਹੜੇ ਕਹਾ ਰੋਜ਼ ਬਰਗਰ ਪੀਜ਼ਾ ਹੀ ਖਾਂਦੇ ਆ?
ਇਹ ਆਪਾਂ ਦੀਦੀ ਖਾਂਦੇ ਤਾਂ ਹੈ ਨਹੀਂ, ਆਪਾਂ ਨੂੰ ਸੁੱਕੀਆਂ ਰੋਟੀਆਂ ਹੀ ਲੱਗੀ ਜਾਂਦੀਆਂ।
ਜੇ ਸੋਚੀਏ ਉਹੀ ਤਾਂ ਗੱਲ ਆ, ਸੁੱਕੀ ਰੋਟੀ ਲੱਗੀ ਜਾਂਦੀ ਆ ਸਰੀਰ ਨੂੰ।
ਤੁਸੀਂ ਤਾਂ ਬਹੁਤ ਸੁੱਕੀਆਂ ਰੋਟੀਆਂ ਖਾਂਦੇ ਤੇ ਦੋ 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 ਤਾਂ ਸਬਜ਼ੀਆਂ ਬਣਾਉਂਦੀਆਂ ਦਿਹਾੜੀ 'ਚ ਨੂੰ।
ਨਹੀਂ, ਉਹ ਗੱਲ ਕਰਦੇ ਆ ਵਿੱਕੀ।
ਹਾਂ।
ਨਹੀਂ, ਗੱਲ ਇਹ ਹੈ ਘਰ 'ਚ ਆਪਣੇ ਜਿਹੜੇ ਹੱਥਾਂ ਦੀ ਚੀਜ਼ ਬਣੀ ਆ ਉਹਦੇ ਵਿੱਚ ਤਾਂ ਚੱਲ ਅਸੀਂ ਖਾਣੀ ਆ, ਉਹ ਤਾਂ ਹੁਣ ਇੱਧਰ ਆ ਜੀ ਦੇਖ ਲਓ, ਇਹ
ਹਾਂ,
ਕਿਆ ਕਰ
ਖਾਣ ਨੂੰ ਦਿੱਤਾ ਚੱਕ ਲਈ ਆਪਣਾ ਬੇਲਣਾ, ਬੇਲਣਾ ਚੱਕ ਲਿਆਈ।
ਬਰਬਾਦ ਨਾ ਕਰ ਇਹ। ਉਹ
ਲੋਤੀਆਂ ਬਣਾ ਲਓ ਜੀ ਲੋਤੀਆਂ।
ਜਦ ਬਣਾਉਣ ਦਾ ਟਾਈਮ ਆਉਣਾ ਫੇਰ ਬਣਾਉਣੀਆਂ ਨਹੀਂ।
ਫੇਰ ਕਹਿਣਾ ਇਹ ਮੰਮੀ ਦੋ ਮਿੰਟ ਰੁਕ ਜਾ, ਮੇਰਾ ਸਕੂਲ ਦਾ ਕੰਮ ਪਿਆ।
ਤੇ ਵਧੀਆ ਵਧੀਆ ਬਹਾਨਾ ਹੁੰਦਾ ਤਾ ਨਾ ਸਾਰੇ ਜਵਾਕਾਂ ਦਾ।
ਨਹੀਂ ਨਹੀਂ, ਹੁਣ ਮੈਨੂੰ ਗੱਲਾਂ ਦੇ ਵਿੱਚ ਮੇਰਾ ਇਹ ਟਾਈਮ ਵੇਸਟ ਨਾ ਕਰਿਆ ਜਾਵੇ ਤਾਂ ਮੈਂ ਪਨੀਰ ਤਲ ਲਾਂ।
ਤਲਣਾ ਇਹ
ਇਹ ਮਾੜਾ ਜਿਹਾ ਫਰਾਈ ਕਰਾਂਗੇ
ਫਰਾਈ ਕਰਕੇ ਫਿਰ ਦੇਖੀ ਜਾਓ, ਅੱਜ ਬਣਾ ਬਣਾਉਂਦੀ ਗਿਆ ਹੈ ਸਦੈਣ ਜ਼ਿਆਦਾ ਸਾਨੂੰ ਸਦਾਈ ਬਣਾ।
ਸਦਨ, ਇਹ ਨਾਲੇ ਤਾਂ ਖਾ ਲੈਣਾ, ਨਾਲੇ ਉਂਗਲੀਆਂ ਖਾ ਦੇਣੀਆਂ ਨਾਲ।
ਹਾਂ। ਨਹੀਂ, ਮੈਂ ਮੈਂ ਹੈਗਾ ਜੀ ਡਾਈਟਿੰਗ ਤੇ, ਮੈਂ ਸ਼ਾਮ ਦਾ ਪ੍ਰਸਾਦਾ ਛੱਡਤਾ, ਤਿੰਨ ਦਿਨ ਹੋ ਗਏ ਜੀ ਸ਼ਾਮ ਨੂੰ ਪ੍ਰਸਾਦਾ ਨਹੀਂ ਛਕਦਾ ਮੈਂ
ਤੂੰ ਆਏ ਕਰ, ਮੈਂ ਕਹਿੰਦਾ ਇਹ ਨਹੀਂ ਤੂੰ।
ਬਾਈ ਨਾ ਆਪਾਂ ਨਹੀਂ ਇੱਕੋ ਲੱਤ ਨਹੀਂ ਸੀਧੀ ਚੀਜ਼ ਛੱਡੀ ਦੀ, ਠੀਕ ਹੈ?
ਤਿੰਨ ਵਜੇ। ਹਾਂ।
ਹਾਂ
ਇਹ ਆਪਣੇ ਅੰਦਰ ਜਾ ਕੇ ਵੀ ਕੋਈ ਸਾਈਡ ਇਫੈਕਟ ਬਹਿ ਸਕਦਾ।
ਸ- ਹਾਂ ਸਹੀ ਗੱਲ ਆ।
ਆਪਾਂ ਤਾਂ ਚਾਹੇ ਇੱਕ ਰੋਟੀ ਕਹੀ ਚਾਹੇ ਡੇਢ, ਆਪਾਂ ਤਾਂ ਰਾਤ ਨੂੰ ਬਈ ਖਾਂਦੇ ਆ, ਆਪਾਂ ਨਹੀਂ ਛੱਡਦੇ।
ਨਹੀਂ, ਖਾਣੀ ਚਾਹੀਦੀ ਹੈ ਵਿੱਕੀ, ਇਹ ਜ਼ਰੂਰੀ ਨਹੀਂ। ਪਤਾ ਕਿਆ, ਜਿਵੇਂ ਹੁਣ ਤੂੰ ਚਾਰ ਪੰਜ ਰੋਟੀਆਂ ਖਾਂਦਾ ਤਾਂ ਹੌਲੀ ਹੌਲੀ ਚਾਰ ਕਰ ਦੇ, ਦੋ ਕਰ ਦੇ, ਐਂ ਕਰ ਦੇਣਾ।
ਤਾਂ ਹੀ ਮੈਂ ਇਹਨਾਂ ਨੂੰ ਕਿਹਾ ਵੀ ਐ ਰੋਟੀ ਛੁੱਟੂਗੀ, ਇੱਕੋ ਲੱਤ ਛੁੱਟੂਗੇ ਨਾ ਅੰਦਰ ਗਰਮੀ ਪੈ ਜਾਣੀ ਆ।
ਹਾਂ
ਆਹ ਕੁੜੀ ਨੇ ਦੇਖ ਲਓ ਜੀ ਹੁਣ ਮੱਖੀਆਂ ਦਾ ਬਲਾਵਾ ਸੱਦੇ ਸਾਡੇ ਨਿਆਣੇ ਦਿੰਦੇ ਆ, ਫੇਰ ਕਹਿਣਾ ਵੀ ਮਾਮਾ ਗੰਦ ਪਾਉਂਦੀ।
ਹਾਂ, ਉਹੀ ਉਲਟਾ ਖਾਣਾ ਪੈਣਾ, ਉਲਟਾ ਖਾਣਾ ਪੈਣਾ ਤੈਨੂੰ ਜ਼ਿਆਦਾ।
ਇੱਧਰ ਦੇਖ ਲਓ ਬੜੀ ਮਾਂ, ਤੁਸੀਂ ਦੇਖੋ ਨੀ ਰੀਤ ਨੂੰ ਹੈਂਡਲ ਕਰੋ।
ਤੁਸੀਂ ਮੈਨੂੰ ਮੇਰੇ ਪਰ ਇੰਨਾ ਜ਼ੋਰ ਨਾ ਪਾਓ, ਅੱਜ ਸਬਜ਼ੀ ਤੁਸੀਂ ਬਣਾਉਣੀ ਬਹੁਤ ਵਧੀਆ, ਮੈਂ ਦੇਖ ਲਿਆ ਹਿਸਾਬ ਕਿਤਾਬ ਵੀ ਜੇ ਤੁਸੀਂ ਜ਼ਿਆਦਾ ਜ਼ੋਰ ਪਾਇਆ ਮੈਂ ਦੋ ਚਾਰ ਰੋਟੀਆਂ ਖਾ ਲੂੰਗਾ ਅੱਜ ਸ਼ਾਮ ਨੂੰ।
ਪਨੀਰ ਅੱਜ ਤੁਸੀਂ ਹਨਾ, ਨਹੀਂ ਅੱਜ ਤੁਸੀਂ ਰੋਟੀ ਨਾ ਖਾਇਓ, ਨਾ ਤੁਸੀਂ ਸਬਜ਼ੀ ਖਾਇਓ।
ਨਾ ਨਾ ਜ਼ਿਆਦਾ ਜ਼ੋਰ ਨਾ, ਇੰਨਾ ਜ਼ੋਰ ਨਾ ਪਾਓ ਮੇਰੇ ਪਰ।
ਦੇਖ, ਪਨੀਰ ਦੀ ਸਬਜ਼ੀ ਹੈਗੀ ਹੈ ਜੀ ਸਖਤ ਵਿੱਕੀ। ਪਨੀਰ ਅੱਜ ਦੇ ਬਾਅਦ ਤੈ ਰੋਟੀ ਬਸ ਬੰਦ ਆ ਤੇਰੀ, ਸ਼ਾਮ ਦੀ ਰੋਟੀ ਸਬਜ਼ੀ ਬੰਦ ਆ। ਆ ਕੇ ਦੁੱਧ ਦਾ ਗਲਾਸ ਪੀ ਪੀ ਕੇ ਪੈ
ਨਾ ਨਾ ਇੰਨਾ ਜ਼ੋਰ ਨਾ ਪਾਇਓ ਵੀ ਮੈਨੂੰ ਖਾਣ ਨੂੰ ਇੰਨਾ ਜ਼ੋਰ ਨਾ ਪਾਇਓ, ਠੀਕ ਹੈ ਨਾ?
ਆਓ ਦੇਖ ਲਓ ਕਿਆ ਕਰਦੇ ਦੀਦੀ, ਇਹ ਸਾਫ਼ ਕਰ ਦੋ, ਮੈਂ ਤਲ ਲਾ ਇਹਨੂੰ,
ਨਹੀਂ ਪਾਉਂਦੇ, ਨਹੀਂ ਪਾਉਂਦੇ ਤੈਨੂੰ ਖਾਣ ਨੂੰ ਜ਼ੋਰ।
ਮੈਂ ਇਹਨੂੰ ਤਲ ਲਵਾਂ।
ਹੂੰ ਠੀਕ ਹੈ, ਚਲੋ ਜੀ, ਚਲੋ ਚਲੋ। ਸ਼ੁਕਰ ਅੱਜ ਇਹਨਾਂ ਨੇ ਤਵਾ ਵੀ ਬਦਲਿਆ ਜੀ।
ਇਹ ਤਵੇ ਤੇ ਹੀ ਇਹ ਬਣਾਉਣਾ ਨੌਨ ਸਟਿਕ ਤੇ, ਕਿਉਂਕਿ ਆਹ ਤਵਾ ਨਾ ਜਿਹੜਾ ਵਧੀਆ ਹੁੰਦਾ।
ਹੂੰ ਤੇ ਆਹ ਸਮਾਨ ਜੀ ਸਾਰਾ ਹੁਣੇ ਮੁੱਲ ਲੈ ਕੇ ਆਇਆ ਮੈਂ।
ਗਰਮ ਮਸਾਲਾ, ਕਾਜੂ, ਬਦਾਮ, ਪਿਆਜ਼, ਮਿਰਚਾਂ, ਕੜਾਹ ਬਣਾਉਣ ਵਾਸਤੇ ਸੂਜੀ, ਤੇ ਆ ਵੀ ਵਿੱਕੀ ਹੁਣੇ ਲੈ ਕੇ ਆਇਆ ਜੀ ਖਾਣੇ ਵਾਲੀ ਹੈ ਨਹੀਂ, ਪਰ ਇਮਲੀ ਵਿੱਚ ਵੀ ਵਿੱਕੀ
ਹੂੰ ਹੂੰ ਆ ਇਮਲੀ ਦੀਆਂ ਗੋਲੀਆਂ ਜੀ ਹੁੰਦੀਆਂ ਜੀ ਬਹੁਤ ਵਾਲਾ।
ਦੀਦੀ ਉਹ ਐ ਕਰੋ ਤੁਸੀਂ ਮੈਨੂੰ ਥੋੜਾ ਜਿਹਾ ਪੁਦੀਨਾ ਵੀ ਲਿਆ ਲਓ ਥੱਲੇ ਤੇ।
ਉਹ ਗੱਲ ਨਹੀਂ। ਪੁਦੀਨਾ ਮੈਂ ਲਿਆ ਦਿੰਦੀ ਆ।
ਹਾਂ
ਪਤਾ ਕਿਆ ਗੱਲ ਆ, ਜਿਹੜਾ ਆਹ ਨਾ ਆਪਣਾ ਧਨੀਆ ਵਿੱਚੇ ਜੀਰਾ, ਇਹ ਸਮਾਨ ਇਹੀ ਚਾਹੀਦਾ ਆਪਾਂ ਨੂੰ ਘਰ ਦੇ ਵਿੱਚ, ਸਾਰਾ ਕੁਝ ਮਿਕਸ।
ਹਾਂ ਹਾਂ ਹਾਂ
ਦੇਖ, ਇਹਦੇ ਵਿੱਚ ਕਾਲੀਆਂ ਮਿਰਚਾਂ ਵੀ ਹੈਗੀਆਂ, ਮਲੱਠੀ ਵੀ ਹੈਗੀ ਆ, ਕੜੀ ਪੱਤਾ ਹੈਗਾ ਏ, ਤੇ ਕਾਫੀ ਕੁਛ ਆ ਆਪਣੇ ਆਹ ਅਹ, ਕਿਆ ਕਹਿੰਦੇ ਆ ਉਹਨਾਂ ਨੂੰ, ਹਾਂ, ਮਿਕਸ ਚੀਜ਼ਾਂ ਜਿਹਨੂੰ ਆਪਾਂ ਕਹਿ ਦਈਏ ਲੌਂਗ ਵਗੈਰਾ,
ਠੀਕ ਆ, ਠੀਕ ਆ, ਹਾਂ ਹਾਂ।
ਹੂੰ
ਬਈ ਇਹ ਨਾ ਕੁੱਟ ਕੇ ਰੱਖ ਲਓ ਬਸ।
ਇਹ ਇਹ ਜਿਹੜਾ ਕਹਿੰਦੇ ਨਾ ਸਾਬਤਾ ਨੂਣ, ਕਹਿੰਦੇ ਇਹੀ weight lose ਕਰਦਾ।
ਹਾਂ, ਮੇਰੀ ਮੰਮੀ ਸਾਬਤਾ ਨੂਣ ਵਰਤਦੀ ਹੈ, ਜੇ ਨਹੀਂ ਮਿਲਿਆ ਤਾਂ ਮਜਬੂਰੀ ਆ ਵੀ ਚੱਲ ਕੋਈ ਗੱਲ ਨਹੀਂ ਦੂਆ ਵਰਤਦਾ, ਨਹੀਂ ਸਾਬਤਾ ਆਹ ਤਾਂ ਪੱਕਾ ਹੀ ਆ ਸਾਬਤਾ, ਕੁੱਟ ਕੇ ਪਾਉਣਾ ਮਸਾ ਉਹਦੇ ਵਿੱਚ।
ਅੱਛਾ
ਸੰਦੀਪ ਬੁੱਗੇ ਤੇਰੇ ਪਨੀਰ ਦੇ ਪੀਸ ਬਹੁਤ ਬੜੇ ਆ।
ਹਾਂਜੀ। ਇਹ ਆਪਾਂ ਨੇ ਜੀ ਸਾਰਾ ਨਹੀਂ ਭੁੰਨਣਾ, ਆਪਾਂ ਤਾਂ ਬਸ ਆਲੇ ਦਾਲੇ ਤੇ ਹੀ ਭੁੰਨਣਾ, ਵੀ ਇਹ ਟੁੱਟੇ ਨਾ।
ਹਾਂ ਫਿਰ ਇਹਦੇ ਨੂੰ ਇਹਦੇ ਇਹਦੇ ਪਰ ਥੋੜਾ ਜਿਹਾ ਨੂਣ ਤਾਂ ਗੇਰ ਲੈਂਦੀ ਤਵੇ ਪਰ।
ਹਰ ਵਕਤ ਨੂਣ ਦੇ ਗੁਣ ਨਹੀਂ ਗਾਈਦੇ ਜੀ, ਇਹਦੇ ਵਿੱਚ ਕੁਛ ਨਹੀਂ ਪਾਉਣਾ,
ਅਬ ਮੈਂ ਖਾ ਲਵਾਂ, ਇਹ ਖਾ ਲਵਾਂ ਬਸ ਮੈਂ।
ਹੂੰ
ਠੀਕ ਹੈ? ਇਹਨੇ ਆਪਣੇ ਆਪ ਐ ਫਰਾਈ ਹੋਣਾ। ਹੁਣ ਤੁਸੀਂ ਫਿਰ ਕਹਿਣਾ ਨੂਣ ਪਾ ਦੇ ਸੰਦੀਪ, ਐ ਕਰ ਫਿਰ ਲਾਲ ਮਿਰਚਾਂ ਵੀ ਪਾ ਦੇ।
ਮੈਂ ਤੈਨੂੰ ਸੱਚੀ ਗੱਲ ਦੱਸਾਂ ਨਾ, ਮਾਮੀ ਵੀ ਪਹਾੜ ਵਾਲੀ ਇਹੀ ਵਰਤਦੀ ਹੈ, ਕੁੰਡੀ ਦੇ ਵਿੱਚ ਆਹੀ ਮਸਾਲਾ ਹੁੰਦਾ, ਉਹਦੇ ਦੇਖ ਲਈ ਜਦ ਮਰਜ਼ੀ।
ਹੂੰ
ਚੱਲ ਮੈਂ ਪੁਦੀਨਾ ਲਿਆਵਾਂ।
ਇੱਕ ਪਨੀਰ ਦਾ ਟੁਕੜਾ ਬਾਅਦ ਚ ਧਰ ਹੋਊਗਾ। ਹਾਂ ਮੈਂ ਸਾਰਾ ਸਮਾਨ ਚੀਰ ਲਿਆ ਤਾ ਜੀ, ਠੀਕ ਹੈ।
ਹੋ ਜਾਣਾ ਤੇਰਾ ਐਡਜਸਟ ਯਾਰ, ਸੈਟਿੰਗ ਕਰ, ਹੈਲੋ ਸੈਟਿੰਗ ਕਰ ਉਹਨਾਂ ਨੂੰ, ਹੋਰ ਚਾਰੇ ਰੱਖ ਉਹਨਾਂ ਨੇ
ਦੇਖੋ ਜੀ ਮੇਰੀ ਗੱਲ ਤਾਂ ਸੁਣੋ ਪਹਿਲਾਂ,
ਤੈਂ ਮੰਨਣੀ ਨਹੀਂ।
ਇਹ ਹੁੰਦਾ ਨਹੀਂ ਜੀ, ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਹਜੇ ਚੱਕ ਨਹੀਂ ਆਉਣਾ, ਟੁੱਟਣਾ ਹੈ। ਅੱਗੇ ਵੀ ਆਪਾਂ ਬਹੁਤ ਕੋਸ਼ਿਸ਼ ਕਰਕੇ ਤੋੜਿਆ ਹੀ ਹੈ।
ਅੱਗੇ ਤਾਂ ਪਤਾ ਨਹੀਂ ਤਾਂ ਕਿੰਨੀ ਕੁ ਵਾਰ ਬਣਾ ਲਿਆ ਇਹ।
ਕਿਉਂ ਇੱਕ ਵਾਰ ਆਪਾਂ ਬਣਾਇਆ ਨਹੀਂ ਤਾਂ ਆਹੋ ਕੜਾਹੀ ਪਨੀਰ ਯਾਦ ਆ ਤੁਹਾਡੇ?
ਹਾਂ ਆ ਆ ਰੱਖ ਪੀਸ ਉੱਥੇ ਪਰੇ ਹੁਣ, ਆ ਘੀ ਜਾ ਕਰ ਚਮਚੇ ਨਾਲ ਭਰ ਲਈ ਤੈਨੂੰ ਪਹਿਲਾਂ ਤੇ ਆ।
ਹਾਂਜੀ।
ਚੱਲ।
ਨਹੀਂ ਜੀ, ਇਹਦੇ ਵਿੱਚ ਨਹੀਂ ਆਪਾਂ ਨੂੰ ਗ੍ਰੇਵੀ ਦੀ ਲੋੜ। ਇਹਦੇ ਵਿੱਚ ਆਪਾਂ ਨੂੰ ਚਾਹੀਦੀ ਆ ਬਸ ਪਿਆਜ਼, ਲਸਣ, ਹਰੀਆਂ ਮਿਰਚਾਂ, ਆਦਾ। ਇਹਨੂੰ ਬਸ ਹੁਣ ਆਪਾਂ ਨੇ ਬਸ ਇਹਦੇ ਵਿੱਚ ਭੁੰਨਣਾ ਸਿੱਧਾ।
ਅੱਛਾ, ਹੂੰ।
ਭੁੰਨ ਕੇ ਉਹਦੇ ਬਾਅਦ ਹੀ ਮਿਕਸੀ 'ਚ ਪੀਸਣੇ ਆ। ਇਹਦੀ ਉਹੀ ਗ੍ਰੇਵੀ ਤਿਆਰ ਹੋਣੀ।
ਆ ਕਰੀ ਸਾਫ ਟਮਾਟਰ ਹੁੰਦੇ ਨਾ ਵਿੱਚ ਤਾਂ ਗਰੇਵੀ ਤੇਰੀ ਹੋਰ ਬਣ ਜਾਣੀ ਸੀ ਬਸ।
ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਜਿਹੜਾ ਮੈਂ ਹੁਣ ਚੀਜ਼ ਦੇਖੀ ਆ, ਮੈਂ ਉਹ ਹਿਸਾਬ ਨਾਲ ਬਣਾਉਣ ਲੱਗੀ।
ਹਾਏ ਫੂਕਤਾ ਓਏ, ਸਾਰਾ ਕੁਝ ਫੂਕਤਾ।
ਤੁਸੀਂ ਦੇਖਦੇ ਜਾਇਓ। ਇਹਦੇ ਵਿੱਚ ਕਾਜੂ ਵੀ ਪੈਣੇ ਆ ਜੀ।
ਕਿਹਦੇ ਚ
ਇਹਦੇ ਵਿੱਚ ਥੋੜੇ ਜਿਹੇ।
ਸਰ ਜੂਗਾ ਇੱਕ ਟਾਈਮ ਦਾ ਤਾਂ ਜਲਣ ਲੱਗ ਗਿਆ ਤੇਰਾ।
ਜਲਨ ਲੱਗ ਗਿਆ, ਸੁੱਟਣਾ ਪਤਾ ਨਹੀਂ ਕਿੱਥੇ ਆ ਹੁਣ।
ਹੂੰ, ਇਹਨੂੰ ਗੈਸ ਨੂੰ ਸਿਮ ਕਰ ਲੈ ਇਹਦੇ ਥੱਲੇ ਤੇ। ਇੱਧਰ ਵੀ ਕੱਚ ਕੱਚ ਹੋਣ ਲੱਗ ਗਈ।
ਸਾਰਾ ਸਮਾਨ ਇਹ ਕੱਚਾ ਹੀ ਹੋਣਾ ਜੀ, ਨਾਲੇ ਕੁਛ ਨਹੀਂ ਗਲਿਆ ਹੋਣਾ। ਆਰੇ ਬਣ ਗਿਆ ਨਾ, ਆਹੀ ਚੀਜ਼ ਚਾਹੀਦੀ ਆ ਮੈਨੂੰ।
ਇਹਨੂੰ ਤਾਂ ਰੇਟ ਥੱਲਣਾ ਵਾ ਥੋੜਾ ਜਿਹਾ। ਚੱਲ, ਇਹਦੇ ਚ ਕਿਆ ਪਾਇਆ ਪਤਾ ਹੁਣ? ਦੇਸੀ ਘੀ,
ਇਹਦੇ ਵਿੱਚ ਆਪਾਂ ਹੁਣ ਥੋੜਾ ਜਿਹਾ ਨੂਣ ਪਾਉਣਾ, ਦੇਸੀ ਘੀ ਪਾਇਆ ਹੋਇਆ ਮੇਰਾ।
ਕਾਜੂ ਵੀ ਵਿੱਚੇ ਭੁੰਨਣੇ। ਰੀਤ ਵੀ ਹਾਕਾਂ ਮਾਰੀ ਜਾਂਦੀ ਆ।
ਰੀਤ ਮੰਮਾ ਜਾਂਦੀ ਉਹਦੀ ਬੜੀ।
ਅੱਛਾ, ਉਹਨੂੰ ਹਾਕਾਂ ਮਾਰਦੀ ਆ ਉਹ। ਅੱਜ ਚੱਲ ਜੂਗਾ ਜੀ, ਹੈਲਦੀ ਫੂਡ ਚੱਲੂਗਾ ਘਰ ਦੇ ਵਿੱਚ।
ਨਹੀਂ, ਇਹ ਆਪਣੇ ਘਰ ਦਾ ਫੂਡ ਆ,
ਘਰ ਦਾ ਤਾਂ ਹੈਗਾ, ਉਹ ਹੈਲਦੀ ਆ।
ਹੈ ਹੈਲਦੀ ਆ। ਐ ਵੀ ਚੱਲ ਆਪਾਂ ਨੇ ਹੁਣ ਨਵੀਂ ਕਣਕ ਆਈ ਆਪਣੇ ਘਰੇ, ਚਲ ਥੋੜਾ ਜਿਹਾ ਤਾਂ ਚੱਲਦਾ।
ਹੂੰ ਹੂੰ ਤਾਂ
ਬਾਹਰ ਦੇ ਖਾਣੇ ਤੋਂ ਤਾਂ ਆਪਾਂ ਨੇ ਉਹ ਕਰਤਾ। ਤੁਸੀਂ ਇਹ ਸੋਚੋ ਕਿਉਂ ਨਹੀਂ ਰਹਿ ਸਕਦੇ ਜੀ ਆਪਾਂ ਬਾਹਰ ਦਾ ਖਾਣਾ ਖਾ ਕੇ।
ਰਹਿ ਹੋਣਾ ਨਹੀਂ, ਨਹੀਂ ਰਹਿ ਹੋਣਾ। ਦੱਸ, ਮੈਂ ਤੈਨੂੰ ਦੱਸਤਾ, ਰਹਿ ਨਹੀਂ ਸਕਦੇ।
ਹੁਣ ਤਾਂ ਜੀ ਆਪਾਂ ਨੂੰ ਕੋਈ ਜਨਮ ਦਿਨ ਦੇ ਤਿਉਹਾਰ ਨਹੀਂ ਆਉਂਦਾ।
ਇਹਦੇ ਥੱਲੇ ਗੈਸ ਸਿਮ ਕਰਤਾ ਮੈਂ ਹੁਣ ਤੇਰਾ।
ਅੱਛਾ ਜੀ।
ਨੂਣ ਹੋਰ ਪਾ ਦੇ ਇਹਦੇ 'ਚ ਥੋੜ੍ਹਾ ਜਿਹਾ।
ਜੀ ਮੈਂ ਆਪਣੇ ਆਪ ਬਣਾ ਲਾਂ ਜੀ। ਜੇ ਜ਼ਿਆਦਾ ਨੂਣ ਹੋ ਗਿਆ ਜੀ, ਫਿਰ ਤੁਸੀਂ ਕਹਿਣਾ ਸੰਦੀਪ ਨੇ ਬਣਾਇਆ ਤਾਂ।
ਆਪਣੇ ਆਪ ਮਰਜ਼ੀ ਹੈ ਤੁਹਾਡੀ, ਸਾਡਾ ਕਹਿਣਾ ਤਾਂ ਫਰਜ਼ ਹੀ ਹੈ। ਚੱਲ ਬਹੁਤ ਆ।
ਬਾਅਦ ਵਿੱਚ ਵੀ ਨੂਣ ਪੈਣਾ ਜੀ, ਤੁਹਾਨੂੰ ਪਤਾ।
ਪਨੀਰ ਤਾਂ ਦਿੱਤਾ ਭੁੰਨ,
ਹਾਂਜੀ।
ਹੁਣ
ਹੁਣ ਜੀ ਆਪਾਂ ਇਹਨੂੰ ਪੀਸਾਂਗੇ,
ਇਸਕੋ ਕਰਾਂਗੇ ਜੀ ਗ੍ਰਾਈਂਡ ਅਭੀ।
ਫਿਰ ਇਹਦੀ ਬਣੂਗੀ ਗਰੇਵੀ ਜੀ।
ਇੱਕ ਮਿਰਚ ਤੇਰੀ ਗਿਰ ਗਈ ਆ ਸਾਈਡ ਤੇ। ਇਹ ਮਿਰਚਾਂ ਇੰਨੀਆਂ ਕੌੜੀਆਂ ਨਹੀਂ ਹੈਗੀਆਂ, ਇਹਨਾਂ 'ਚ ਬੀਜ ਬੂਜ ਜਾਂ ਨਹੀਂ ਹੈਗਾ।
ਹੁਣ ਪਤਾ ਨਹੀਂ, ਥੋੜੀ ਜਿਹੀ ਲਾਲ ਮਿਰਚ ਪਾ ਲਾਂਗੇ ਆਪਾਂ।
ਹਾਂ, ਇਹ ਤਾਂ ਮੈਨੂੰ ਐਂ ਲੱਗਦਾ।
ਤੇ ਇਹਦੇ ਵਿੱਚ ਇੱਕ ਹੋਰ ਤਿੰਨ ਚੀਜ਼ਾਂ ਹੋਰ ਪੈਣੀਆਂ ਏ,
ਕਿਆ?
ਧਨੀਆ ਤੇ ਪਤੀਨਾ,
ਪੁਦੀਨਾ। ਪਹਿਲਾਂ ਇਹਨੂੰ ਕਰ ਲੈ ਇਕੱਲੇ ਨੂੰ ਗ੍ਰਾਈਂਡ।
ਠੀਕ ਆ। ਤੇ ਉਹ ਤੋਂ ਬਾਅਦ ਇਹਦੇ ਵਿੱਚ ਇੱਕ ਪੈਣੀ ਆਪਣਾ ਦਹੀਂ, ਇਹਦੀ ਉਹ ਬਣਨੀ ਹੈ ਗ੍ਰੇਵੀ।
ਅੱਛਾ, ਦਹੀਂ ਘੱਟ ਨਹੀਂ ਹੈਗਾ ਤੇਰਾ, ਸਰ ਜੂਗਾ।
ਦਹੀਂ ਦੀ ਸਿਰਫ ਆਪਾਂ ਨੂੰ ਇੱਕ ਕੜਛੀ ਚਾਹੀਦੀ ਹੈ
ਚੱਲ ਕਰ ਗ੍ਰਾਈਂਡ ਕਰ ਇਹਨੂੰ। ਲਓ ਜੀ, ਦੇਖੀ ਜਾਓਗੀ ਅੱਜ ਸੰਦੀਪ ਕੌਰ ਕਿਆ ਬਣਾਉਂਦੀ ਆ।
ਬਸ। ਤੁਸੀਂ ਖਾ ਕੇ ਨਾ,
ਮੈਂ ਤਾਂ ਦੇਖ ਇੱਕ ਕੌਲੀ ਖਾਣੀ ਸਬਜ਼ੀ ਦੀ, ਪ੍ਰਸ਼ਾਦਾ ਇੱਕ ਛਕਣਾ ਅੱਜ ਬਸ।
ਠੀਕ ਹੈ, ਜਿਹੜਾ ਵੀ ਤੁਸੀਂ ਖਾਣਾ ਵਧੀਆ। ਆਪਣੇ ਲਾਈਟ ਹੈ ਨਹੀਂ ਜੀ, ਇਹ ਇਨਵਰਟਰ ਤੇ ਜਾਣਾ ਸਾਰਾ ਕੰਮ।
ਇਨਵਰਟਰ ਤੇ ਜੇ ਚੱਲੂਗੀ ਤਾਂ ਹੈ।
ਹਾਏ ਉਹ ਤੱਤਾ ਤਵਾ ਚੱਲਦੀ ਆ ਇਨਵਰਟਰ ਤੇ, ਤੱਤਾ
ਕਿਆ ਤੱਤਾ ਹੈ? ਅੱਛਾ ਹਾਂ, ਇਹਦੇ 'ਚ ਤੜਕੇ ਵਾਲਾ ਤੱਤਾ ਰੱਖਿਆ ਵਾ ਤਾਂ
ਐ ਲੋ
ਐ ਨਹੀਂ ਚੱਲਣੀ ਹੈਗੀ। ਚਲੋ ਅਸੀਂ ਪੀਸ ਲਈ ਕਰ ਕਰ ਲਈਏ ਜੀ ਗ੍ਰਾਈਂਡ।
ਚੱਲ।
ਤੜਕਾ ਲੱਗੇ ਜੀ ਫੇਰ ਦੁਬਾਰਾ ਤਿਆਰ ਕਰਨ, ਤੜਕੇ ਹੀ ਲਾਈ ਜਾਣੇ ਅੱਜ ਤਾਂ ਸੰਦੀਪ ਨੇ।
ਤੜਕਾ ਬਸ ਜੀ, ਹੁਣ ਤੜਕਾ ਨਹੀਂ ਲੱਗਣਾ, ਆਪਾਂ ਥੋੜੇ ਜਿਹੇ ਮਸਾਲੇ ਦਾ ਭੁੰਨਣੇ ਤੇ।
ਹਾਂ, ਇੰਨੀ ਛੇਤੀ ਕਿਆ ਲੱਗ ਗਿਆ ਤਵੀ ਦੇ ਇਹਦੇ ਵਿੱਚ ਆ?
ਇਹ ਜਿਹੜਾ ਆਪਾਂ ਨੇ ਪਿਆਜ਼ ਆ ਉਹ ਭੁੰਨੇ ਆ, ਕਾਜੂ, ਆਪਾਂ ਜਿਹੜਾ ਉਹ ਤੇਲ ਘੀ ਬਚਿਆ ਤਾ ਉਹਦੇ ਵਿੱਚ ਹੀ ਕਰ ਦੇਣਾ ਆਪਾਂ ਨੇ, ਠੀਕ ਹੈ ਨਾ।
ਅੱਛਾ ਅੱਛਾ, ਉਹ ਉਹ ਹੈ। ਹਾਂ ਹੂੰ, ਹੁਣ ਦੇਖ ਕੇ ਪਾਈ ਆਪਣਾ ਸਮਾਨ।
ਪਤਾ ਜੀ ਮੈਨੂੰ, ਮੈਂ ਬਣਾਉਂਦੀ ਰਹਿੰਦੀ ਸਬਜ਼ੀ।
ਠੀਕ ਆ, ਮੈਨੂੰ ਤਾਂ ਲੱਗਦਾ ਨਹੀਂ ਤਾਂ ਵੀ ਤੂੰ ਬਣਾਉਂਦੀ ਹੋਊਗੀ।
ਆਉਂਦੀ ਹੈ ਖੁਸ਼ਬੂ?
ਹਾਂ, ਹੁਣ ਤਾਂ ਖੁਸ਼ਬੂ ਆਈ ਹੈ। ਭੁੰਨ ਹੋ ਲੈਣ ਦੇ ਹੋਰ ਉਹਨਾਂ ਨੂੰ, ਉਹਨਾਂ ਨੂੰ ਤਾਂ ਸੇਕ ਲੱਗਣ ਦੇ ਬਰਾਊਨ।
ਜ਼ਿਆਦਾ ਨਹੀਂ ਭੁੰਨਣਾ, ਹਲਦੀ ਜਲ ਵੀ ਜਾਂਦੀ ਹੈ ਜੀ।
ਆ ਜਿਹੜੀ ਗਰੇਵੀ ਕਰੀ ਤੀ ਜੀ ਆਪਾਂ ਨੇ, ਉਹ ਤਿਆਰ ਬਣੂਗੀ। ਹਟਦੀ ਨਹੀਂ ਤੂੰ, ਮਾਸਟਰ ਸ਼ੈਫ ਹੈ,
ਨਹੀਂ ਬਸ ਘਰ ਜੋਗੀ ਉਹ ਬਸ।
ਘਰ ਜੋਗੇ ਮਾਸਟਰ ਸ਼ੈਫ ਬਣਨਾ।
ਹਾਂਜੀ, ਮੜੀਆ ਕੜਛੀ ਹਿਲਾ ਦਿਓ ਜੀ, ਕਾਜੂ ਭਾਵੇਂ ਥੱਲੇ ਲੱਗ ਜਾਣੇ। ਹਜੇ ਆਪਾਂ ਨੇ ਪਨੀਰ ਵੀ ਕੱਟਣਾ, ਫਿਰ ਇਹਦੇ ਵਿੱਚ ਮਲਾਈ ਵੀ ਪੈਣੀ ਹੈ ਥੋੜੀ ਜੀ,
ਆਉਂਦਾ ਜੀ ਮੂੰਹ 'ਚ ਪਾਣੀ।
ਠੀਕ ਹੈ ਜੀ।
ਹੋਰ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਾ।
ਦੇਖਦੇ ਹਾਂ ਜੀ ਇੱਕ ਮਿੰਟ। ਆਪਾਂ ਹੁਣ ਪਹਿਲਾਂ ਪਨੀਰ ਦੀ ਕਟਿੰਗ ਕਰਦੀ, ਕਿਉਂਕਿ ਪਨੀਰ ਦੇ ਵਿੱਚ ਵੀ ਇਹ ਰਚਣਾ ਚਾਹੀਦਾ ਨਾ ਸਮਾਨ।
ਐਡੇ ਐਡੇ ਪੀਸ
ਹਾਂਜੀ, ਇਹ ਇਹ ਜਿਹੜਾ ਬਾਹ ਆਪਾਂ ਖਾਂਦੇ ਆ ਮੁੱਲ ਦਾ ਪਨੀਰ, ਉਹ ਚ ਪੀਸੇ ਤੋਂ ਵੀ ਕਿਆ ਹੁੰਦੇ ਆ ਮੰਨਦੇ ਆ ਕਿ ਹੁਣ ਦੇਖ ਟੁੱਟਿਆ ਹੈ ਭੁਰਿਆ।
ਛੋਟਾ। ਹੂੰ,
ਆਹੀ ਤੀ ਪਲਾਨ ਆਕੇ ਆਏ ਦੂਏ ਲੋਟ ਕੱਟ ਕੇ ਬਰੀਕ ਬਰੀਕ ਕਰਦੇ ਆ, ਉਹ ਐਂ ਹੀ ਭੁਰੀ ਜਾਂਦਾ।
ਨਾਲੇ ਪਨੀਰ ਵਿੱਚ ਘੋਲਣੀ ਨਹੀਂ, ਇਹਦੇ ਵਿੱਚ ਜਾਣਾ ਸਾਰਾ ਸਮਾਨ।
ਹੁਣ ਹੈ ਕਿਹੜਾ ਪਨੀਰ ਆ ਇਹ?
ਇਹ ਤਾਂ ਕੜਾਹੀ ਪਨੀਰ ਆ, ਪਤਾ ਨਹੀਂ ਸ਼ਾਹੀ ਪਨੀਰ ਆ, ਪਨੀਰ ਹੈ ਇਹ।
ਹਰਾ ਮੈਂ ਪਨੀਰ ਆ।
ਘੱਟ ਕਰ ਦੋ ਥੋੜੀ ਜਿਹੀ ਆਂਚ, ਨੀਚੇ ਨਾ ਨਾ ਲੱਗੇ। ਪਨੀਰ ਦੇ ਟੁਕੜੇ ਸਭ ਨੂੰ ਆਉਣੇ ਨੇ।
ਇਹ ਤਾਂ ਕੜਛੀ ਪਾਉਣ ਲੱਗੀ ਪਤਾ ਲੱਗਣਾ ਵੀ ਕਿਹਦੇ ਕਿਹਦੇ ਕੋਲ ਜਾਂਦੇ ਆ, ਕਿਹਦੇ ਕੋਲ।
ਬਸ ਮੇਰੇ ਘਰ ਕੋਲ ਜ਼ਿਆਦਾ ਆ ਜਾਣ।
ਹਾਂ,
ਤੁਹਾਡੇ ਵਾਸਤੇ ਤਾਂ ਮੈਂ ਮੂੰਗੀ ਮਸਰੀ ਦੀ ਦਾਲ ਬਣਾ।
ਸਰਨਾ ਨਹੀਂ ਜੀ ਸਾਡੇ ਟੱਬਰ ਦਾ ਸਾਰੇ ਦਾ ਨਾਲ, ਤਾਂ ਕਰਕੇ ਹੁਣ ਮੂੰਗੀ ਮਸਰੀ ਦੀ ਦਾਲ ਦੀ ਵੀ ਵਿੱਚੇ ਪਾਸ ਹੋ ਗਈ।
ਨਹੀਂ ਆਏ ਆ ਵੀ ਤੁਹਾਨੂੰ ਪਤਾ ਵੀ ਕਰਨ ਦੀ ਵੀ ਫੇਵਰੇਟ ਹੈ। ਇੱਕ ਕੌਲੀ ਨਾਲ ਤਾਂ ਕਰਨ ਦਾ ਵੀ ਨਹੀਂ ਛੱਡਦਾ, ਸਰਦਾ ਹੀ। ਉਹ ਆਹੀ ਚੀਜ਼ ਖੁਸ਼ ਹੋ ਕੇ ਖਾਂਦਾ, ਪਰ ਦੁੱਧ ਦਹੀਂ ਨਹੀਂ ਖਾਂਦਾ ਜੀ ਉਹ ਇੰਨਾ। ਥੋੜਾ ਜਿਹਾ
ਇਹਦੇ ਵਿੱਚ ਤੇਰਾ ਨਾ ਨੂਣ ਨਹੀਂ ਰਚਣਾ, ਦੇਖੀ ਇਹਦੇ ਚ ਪਾਣੀ ਹੋਰ ਪਾ।
ਸਾਰਾ ਕੁਝ ਕਰ ਦੇਣਾ ਜੀ ਮੈਂ, ਤੁਸੀਂ ਜਦ ਖਾਓਗੇ ਭੋਗ ਲਵਾ ਕੇ, ਠੀਕ ਹੈ, ਬੁਰਕੀ ਖਾ ਕੇ ਸਾਰੀਆਂ ਮੇਰੀਆਂ ਭੈਣਾਂ ਨੂੰ ਦੱਸ ਦਿਓ ਵੀ ਸੰਦੀਪ ਨੇ ਆਹ ਗਲਤੀ ਕਰਤੀ, ਮੈਂ ਉਸੇ ਟਾਈਮ ਹੀ ਮਾਫੀ ਮੰਗ ਲੂੰਗੀ, ਮੈਂ ਤੁਹਾਡਾ ਕਹਿਣਾ ਮੰਨਣਾ ਪਏ।
ਸੰਦੀਪ ਹੋ, ਚਲੋ ਇਹਦੇ ਚ ਪਾਣੀ ਪਾ ਦੇ ਹੋਰ ਥੋੜਾ ਜਿਹਾ।
ਠੀਕ ਹੈ ਜੀ, ਪਹਿਲਾਂ ਮੈਂ ਮਲਾਈ ਪਾ ਦਾਂ ਜੀ।
ਹਜੇ ਮਲਾਈ ਵੀ ਪੈਣੀ ਆ।
ਹਾਂਜੀ,
ਪਤਾ ਕਿੰਨਾ ਹੈਲਦੀ ਹੋ ਜਾਣਾ ਇਹ ਖਾਣਾ, ਕਿੰਨਾ ਹੈਲਦੀ।
ਆਪਾਂ ਬਾਹਰ ਹੀ ਖਾਂਦੇ ਜੀ।
ਇਹ ਨਹੀਂ ਜੀ ਅੱਜ ਛੱਡਦੀ, ਸਾਰਾ ਕੁਛ ਪਾਤਾ ਇਹਨੇ ਵਿੱਚ।
ਜੀ ਘਰ ਦੀ ਚੀਜ਼ ਹੈ ਸਾਰੀ, ਮੁੱਲ ਦਾ ਕੁਛ ਨਹੀਂ।
ਪਨੀਰ ਤਾਂ ਮੁੱਲ ਦਾ ਤੇਰਾ ਇਹ।
ਉਹ ਵੀ ਤਾਂ ਆਇਆ ਜੇ ਆਪਣਾ ਦੁੱਧ ਉਹ ਹੋਇਆ। ਨਹੀਂ, ਇਹ ਵੀ ਮੈਂ ਘਰੇ ਬਣਾਉਣਾ ਤਾਂ ਇਹ ਤੁਹਾਨੂੰ ਪਤਾ, ਦੇਸੀ ਘੀ ਨਹੀਂ ਘਰ ਦਾ ਬਣਾਇਆ ਹੋਇਆ, ਉਹ ਮਲਾਈ ਦੀ ਬਦੌਲਤ ਮੈਂ ਬਣਿਆ ਹੋਇਆ। ਹੁਣ ਮੇਰੇ ਕੋਲ ਛੱਡੋ ਇਹਨੂੰ, ਮੈਂ ਹਿਲਾਉਂਦੀ ਹਾਂ। ਹੁਣ ਜਦ ਤੱਕ ਇਹ ਦੋ ਤਿੰਨ ਵਾਰ ਰਿੱਝਦਾ ਨਹੀਂ, ਇਹਨੇ ਬਣਨਾ ਨਹੀਂ।
ਹੂੰ ਚਲੋ ਇਹਦੀ ਮੈਂ ਬਾਅਦ ਚ ਲੁੱਕ ਦਿਖਾਊਂਗਾ ਹੁਣ ਬਣੀ ਹੋਈ ਜੀ। ਪਲੇਟ ਸੱਜ ਕੇ ਤਿਆਰ ਹੈ ਜੀ।
ਹਾਂਜੀ, ਸਾਡੇ ਪਾਪਾ ਜੀ ਪ੍ਰਸ਼ਾਦਾ ਛਕ ਗਏ ਜੀ, ਉਹ ਕਹਿੰਦੇ ਬਹੁਤ ਵਧੀਆ ਏ ਬਣਿਆ ਹੋਈ ਸਬਜ਼ੀ ਏ ਜੀ, ਕੜਾਹ ਵੀ ਬਹੁਤ ਸਵਾਦ ਹੈ। ਤੇ ਹੁਣ ਵੀਰ ਜੀ ਦੱਸਣਗੇ ਸਾਡੇ ਜੱਜ ਸਾਹਿਬ ਵੀ ਉਹ ਦੱਸਣਗੇ ਕਿੱਦਾਂ ਦੀ ਬਣੀ ਚੀਜ਼।
ਹੂੰ
ਬਾਹਰ ਵੀਰ ਜੀ ਸਤਿ ਸ਼੍ਰੀ ਅਕਾਲ।
ਕੱਪੜੇ।
ਸਤਿ ਸ੍ਰੀ ਅਕਾਲ। ਐ ਦੇਖੀ, ਸਤਿ ਸ੍ਰੀ ਅਕਾਲ।
ਆ ਸਵੇਰ ਦੇ ਤੁਸੀਂ ਹੁਣ ਆਏ ਹੋ ਨਾ?
ਅੱਛਾ, ਤੈਨੂੰ ਤਾਂ ਸਤਿ ਸ੍ਰੀ ਅਕਾਲ ਬੁਲਾਤੀ, ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਹਾਂਜੀ।
ਮੈਂ ਨੀ ਸਤਿ ਸ੍ਰੀ ਅਕਾਲ ਕਹਿੰਦੀ।
ਹਾਂ
ਮੈਂ ਹੁਕਮ ਮਾਰੂੰਗੀ ਕਿਆ? ਦੀਦੀ ਨੂੰ ਸ਼ੂਗਰ ਦੀ ਗੋਲੀ ਦੇ,
ਹੁਕਮ ਮਾਰਨੇ ਜੋਗੇ ਵੀ ਨੀ।
ਹੈ ਹਾਂ, ਤੂੰ ਕਾ ਪੁੱਛਦੀ ਦੀ ਕਿਆ ਕਹਿੰਦੀ?
ਸ਼ੂਗਰ ਦੀ ਗੋਲੀ।
ਮੈਂ ਕਹਿੰਦੀ ਸੀ ਵੀ ਤਾਂ ਵੀ ਝਾੜ ਧਾਨ ਕਾ ਹੋ ਗਿਆ।
ਧਾਨਾਂ ਦਾ ਝਾੜ ਕਿੰਨਾ ਕੁ ਆ ਗਿਆ?
ਕਣਕ ਦਾ ਕਿੰਨਾ ਵਜਨ ਹੋ ਗਿਆ, ਐ ਸਿੱਧਾ ਕਹਿ ਦੇ।
ਮਤਲਬ ਕਿ ਡੇਢ ਕੁ ਕੁਆਂਟਲ ਘੱਟ, ਪੂਰਾ ਸੌ ਕੁਆਂਟਲ ਹੋ ਗਿਆ।
ਚਲੋ ਵਧੀਆ।
ਵਧੀਆ।
ਸਮਝ ਗਈ? ਜਿੰਨਾ ਮੈਂ ਚੁਕਾ ਕੇ ਆਇਆ ਉੱਥੇ।
ਆ ਹੁਣ ਤੁਸੀਂ ਚੈੱਕ ਕਰਕੇ ਦੱਸੋ।
ਤੇ ਅੱਜ ਗੱਲ ਇਦਾਂ ਵੀ ਮੈਂ ਸਵੇਰ ਦੇ ਨੇ ਜਿਹੜੇ ਘਰ ਤੇ ਤੁਸੀਂ ਮੈਨੂੰ ਤਿੰਨ ਰੋਟੀਆਂ ਖਿਲਾ ਕੇ ਭੇਜੀਆਂ ਤੀਆਂ, ਉਹਦੇ ਵਾਲੀਆਂ ਪਾਣੀ ਹੱਥੀ ਵਾਲੀਆਂ ਹੈ, ਹੈਲਦੀ ਦੀਆਂ, ਉਹ ਵਧੀਆ ਤੀਆਂ।
ਹਾਂਜੀ ਹਾਂਜੀ,
ਉਹਨੇ ਮੈਨੂੰ ਇੰਨੇ ਜਾਣੀ ਭੁੱਖ ਵੀ ਨਹੀਂ ਲੱਗਣ ਦਿੱਤੀ ਹੈਗੀ। ਉੱਥੇ ਮੈਂ ਤਿੰਨ ਕੱਪ ਚਾਹ ਦੇ ਪੀਤੇ,
ਠੀਕ ਹੈ ਜੀ।
ਦੋ ਗਲਾਸ ਕੰਚ ਵਾਲੇ ਪਾਣੀ ਦੇ ਗਲਾਸ ਦੇ ਪੀਤੇ, ਉਹਦੇ ਸਿਵਾ ਕੁਛ ਨਹੀਂ।
ਅੱਛਾ ਜੀ।
ਪਰ ਅੱਜ ਮੈਨੂੰ ਲੱਗਦਾ ਵੀ ਗੱਲਬਾਤ ਹੈ ਘੈਂਟ,
ਮਾਸੀ,
ਹਾਂ, ਇਹ ਤਾਂ ਹੁਣ ਤੁਸੀਂ ਦੱਸੋਗੇ। ਹਾਂ, ਕਰਨ ਦੀ ਵੀ ਗੱਲ ਸੁਣੋ।
ਮੇਰੇ ਵੱਲ ਤੁਹਾਨੂੰ ਸਾਰਿਆਂ ਵੱਲ ਸਤਿ ਸ਼੍ਰੀ ਅਕਾਲ।
ਗੱਲਬਾਤ ਤਾਂ ਘੈਂਟ ਹੈ। ਅੱਜ ਤਾਂ ਸੁਖਵੀਰ ਨੇ ਵੀ
ਇੱਕ ਚੀਜ਼ ਗਲਤ ਨਹੀਂ ਆਉਂਦੀ,
ਕਿਆ?
ਹੂੰ ਕਾਹਤੇ
ਮਿੱਠੀ ਵਾਲੀ ਚੀਜ਼।
ਇਹ ਚ ਮਿੱਠਾ ਬਹੁਤ ਘੱਟ ਹੈ, ਇੰਨਾ ਮਿੱਠਾ ਨਹੀਂ ਮੈਂ ਪਾਇਆ, ਪਾਪਾ ਦੇ ਅਕੋਰਡਿੰਗ ਪਾਇਆ।
ਮੈਂ ਵੀ ਕਹਾਂ ਵੀ ਸੁਖਵੀਰ ਕਾਤੇ ਨਹੀਂ ਕਹਿੰਦੀ ਵੀ ਇੰਨਾ ਕਾਤੇ ਰੱਖਤਾ ਮੋਰੇ।
ਇਹਨਾਂ ਨੇ ਪਹਿਲਾਂ ਚੈੱਕ ਕਰਿਆ ਜੱਜ ਸਾਹਿਬ ਨੇ।
ਹਾਂਜੀ ਆ ਜਾ ਮੇਰੇ ਪੁੱਤ, ਆ ਜਾ, ਛੱਡ ਮੇਰੇ ਕੋਲ ਮੇਰੇ ਪੁੱਤ।
ਘੱਟ ਆ ਮਿੱਠੀ।
ਹਾਂ ਮੇਰੇ ਨਹੀਂ
ਕਰਨ ਨਾਲ ਪੰਗੇ ਲੈਣੇ ਆ,
ਆਇਆ ਆਇਆ।
ਸ਼ਨੀ ਕਾਕੇ ਲੈ ਲੈ
ਪੰਗੇ ਚੱਲ
ਪੰਗੇ
ਦੱਸ, ਮੈਂ ਖੇਲਣ ਨੂੰ ਬੁਲਾਈ ਸੀ ਉਹ।
ਚੱਲ ਪੰਗੇ
ਪੰਗੇ।
ਚੱਲ ਕਰ ਲੈ ਜਿਹੜਾ ਕੁਛ ਕਰਨਾ।
ਅਰੇ ਲੈ ਫਿਰ ਪੰਗੇ ਹਵਾ ਹਵਾ ਕਰ ਲੈ ਪੰਗੇ ਲੈ ਜਾ ਹਵਾ।
ਹੁਣ ਮੈਂ ਟੇਸਟ ਕਰਕੇ ਦੱਸਾਂ ਹੈ ਤੁਸੀਂ ਖਾਦਾ ਪੀਤਾ?
ਹਾਂਜੀ ਹਾਂ।
ਤੂੰ ਤਾਂ ਤੈਂ ਤਾਂ ਚੈੱਕ ਕਰਿਆ ਬਾਈ ਐ,
ਨਹੀਂ, ਚੈੱਕ ਕਰੇ ਨਾ।
ਉਹ ਕਰਿਆ ਵਾ, ਮੈਨੂੰ ਪਤਾ, ਘੁੰਮ ਕੇ ਨਹੀਂ ਆਈ ਤੂੰ, ਮਾਰੀ ਜਾਂਦੀ ਆ ਗੱਲਾਂ।
ਉਹ ਤਾਂ ਚਲੋ ਇੱਕ ਵਾਰ ਤੁਸੀਂ ਤਾਂ ਦੱਸੋ ਹੁਣ।
ਦੱਸਦਾ ਇੱਕ ਮਿੰਟ ਰੁਕ ਜਾ
ਮਲਾਈ ਤਾਂ ਰਲਾਓ ਵਿੱਚ।
ਸੰਦੀਪ, ਖੜਤਾ ਜਹਾ।
ਅੱਛਾ
ਸਬਰ ਕਰੋ।
ਸਭ ਤੋਂ ਬੜੀ ਗੱਲ ਆ ਵੀ ਸਾਡੀ ਰੋਟੀ ਮੋਟੀ ਆ,
ਅੱਛਾ, ਚਲੋ ਇੱਕ ਨੁਕਸ ਲਿਖੀ ਜਾਣੇ ਹੁਣ ਕਾਪੀ ਤੇ।
ਰੋਟੀ ਥੋੜੀ
ਅੱਛਾ ਆ ਕੋਈ ਨਾ ਜੀ, ਅਸੀਂ ਅੱਗੇ ਤੇਰੇ ਨੂੰ ਬਹੁਤ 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 ਪਤਲੀ ਰੋਟੀ ਬਣਾ ਕੇ ਦਿਆ ਕਰਾਂਗੇ, ਪੂਰੀ ਨਾਲੋਂ ਵੀ ਹਲਕੀ।
ਰੋਟੀ ਤੁਸੀਂ ਹਮੇਸ਼ਾ ਹੀ। ਹੂੰ ਸੁਖਬੀਰ ਜਿਆਦਾ ਜਾਂ ਸੁਖਬੀਰ ਨਵੀਂ ਨਵੀਂ ਆਈ ਸੀ ਨਾ, ਹੂੰ ਬਹੁਤ ਸੋਹਣੇ ਫੁਲਕੇ ਜੇ ਬਣਾਉਂਦੀ ਸੀ, ਪਰ ਬਣਾਉਂਦੀ ਟੇਢੇ ਮੇਢੇ ਦੇ, ਭਾਰਤ ਭਾਰਤ ਦੇ ਨਕਸ਼ੇ ਜੇ ਬਣਾਉਂਦੀ ਸੀ।
ਇਹ ਬਣਾਈ ਮਨ ਕਾ
ਫਿਰ ਹੌਲੀ ਹੌਲੀ ਸਿੱਧੇ ਲੱਗੀ ਬਣਾਉਣ।
ਆ ਮੈਂ ਹੀ ਬਣਾਈ ਆ ਮੋਟੀ ਰੋਟੀ।
ਮੇਰੀ ਗੱਲ, ਮੈਂ ਹੁਣ ਜਿਹੜੀ ਗੱਲ ਕਹਿ ਰਿਹਾ ਉਹ ਉੱਥੇ ਆਉਣਾ ਨਾ।
ਸਿੱਧੀ ਆ ਨਾਲੇ। ਅੱਛਾ ਅੱਛਾ,
ਜੋ ਜੋ ਟਾਈਮ ਨਿਕਲ ਗਿਆ ਨੇ ਦੇਖ ਲਿਆ ਵੀ ਵਿੱਕੀ ਵੀ ਬਥੇਰੀਆਂ ਰੋਟੀਆਂ ਖਾਂਦਾ, ਮੈਂ ਵੀ ਬਥੇਰੀਆਂ ਖਾਂਦਾ, ਵੀ ਭਈਏ ਵੀ ਇੰਨੇ ਰੱਖ ਲਏ ਫਲਾਣਾ ਟਿਮਕਾ ਮੋਟੀਆਂ ਪਰ ਆ ਗਈ ਜਦੇ ਵੀ ਇਹਨਾਂ ਦਾ ਕੋਟਾ ਨਹੀਂ ਪੂਰਾ ਹੋਣਾ, ਮੈਂ ਤਾਂ ਰੋਟੀ ਪਕਾਉਂਦੀ ਰਹਿ ਜੂਗੀ।
ਉਹ ਡੁੱਲ ਜਾਣਾ। ਇਹਨਾਂ ਦੋਨਾਂ ਨੇ ਗਾਹ ਪਾਇਆ ਹੋਇਆ ਆਪਣਾ।
ਕਰਤਾ
ਮੈਂ ਪਲਾਉਣੀ ਆ,
ਹੂੰ
ਉਹ ਤਾਂ ਸਾਫ਼ ਕਰਦੀ ਆ।
ਡੋਲ ਦੇਣਾ ਮੈਂ ਪਲਾਤੇ ਆ।
ਬੱਲਾ ਬੱਲਾ।
ਬਹੁਤ ਤੰਗ ਕਰਦੇ ਆ ਇਹ ਇੱਕ ਦੂਏ ਨੂੰ।
ਰਹਿਣ ਦੇ ਡਾਕਟਰ
ਬਈ
ਕਰ, ਤੂੰ ਰਹਿਣ ਦੇ ਪੁੱਤ।
ਵਿੱਕੀ ਜਿੱਕਣਾ ਨਾ ਆਪਾਂ ਉਹ ਉਹ ਬਣਾਉਂਦੇ ਹੁੰਦੇ ਨਾ ਤਿਲਾਂ ਦੀ ਚਟਣੀ,
ਹੂੰ
ਉਹ ਟੇਸਟ ਵੀ ਆ ਰਿਹਾ। ਤਿਲ ਪਾਇਆ ਵਿੱਚ
ਨਹੀਂ ਨਹੀਂ, ਇਹਦੇ ਵਿੱਚ ਮੈਂ ਪੁਦੀਨਾ ਪਾਇਆ, ਧਨੀਆ।
ਆ, ਪੁਦੀਨਾ ਆ ਗਿਆ। ਚਲੋ ਹਾਂ ਹਾਂ ਹਾਂ, ਪੁਦੀਨਾ ਧਨੀਆ ਹੈ।
ਹਾਂਜੀ,
ਹੂੰ।
ਉੱਦਾਂ ਤਾਂ ਬਈ ਵਧੀਆ ਬਣੀ ਹੋਈ ਆ ਫਿਲਹਾਲ। ਹਾਲ ਤੱਕ ਮੈਂ ਹੁਣ ਖਾਣੀ ਖੁੱਲੀ ਆ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸ ਦਵਾਂ, ਮੈਂ ਖਾ ਲਿਓ।
ਜਿੰਨੀ ਖਾਣੀ ਹੈ ਜੀ ਤੁਸੀਂ ਖਾਇਓ, ਤੁਹਾਡੇ ਲਈ ਨਹੀਂ ਸਬਜ਼ੀ ਮੁੱਕਦੀ।
ਵੈਰੀ ਗੁੱਡ, ਗੁੱਡ ਜੌਬ।
ਆ ਜ਼ਰੂਰ ਮੁੱਕ ਜੂ ਮਿੰਟਾਂ ਮਾ। ਉਹ ਹਾਂ ਬਾਂਦਾ ਮੈਨੂੰ ਲੱਗਾ ਮੇਰੇ ਸਿਰ ਮਾ ਪਾਤੇ ਮੇਰੇ ਸਿਰ ਵਾਲ ਵਾਈਟ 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 ਵਾਈਟ।
ਥੋੜਾ ਨੂਣ ਮਿਰਚ ਸਹੀ ਆ, ਕੁਝ ਪਾਉਣ ਦੀ ਲੋੜ ਨਹੀਂ, ਅਚਾਰ ਦੀ ਜ਼ਰੂਰਤ ਨਹੀਂ ਇਹਦੇ ਨਾਲ।
ਠੀਕ ਹੈ। ਉਹ ਨੂਣ ਚੱਕੀ ਖੜੀ ਆ ਹੁਣ ਕੜਾਹ ਚ ਨਾ ਪਵਾ ਦੇਵੇ,
ਨਹੀਂ
ਅਬਾ ਟੇਸਟ ਵਧੀਆ,
ਹਾਂ
ਉਹਨੇ ਉਹਨੇ ਉੱਪਰੇ ਗਿਰ ਜਾਣਾ। ਇਹ ਕਰਦੀ ਕੀ ਹੈ? ਮੈਨੂੰ ਲੱਗਦਾ ਵੀਰ ਜੀ ਇਹਨੂੰ ਵੀ ਹੁਣੇ ਮਿਲੀ ਸਵੇਰ ਦੇ, ਤਾਂ ਕਰਕੇ ਕਰਦੀ ਇੰਨਾ।
ਹਾਂ ਤਾਂ ਕਰਦੀ
ਟੇਸਟ।
ਬੋਲੋ।
ਇਹ ਜਿਹੜਾ ਨਾ ਤੁਸੀਂ ਪੁੱਤ ਨਹੀਂ
ਇੱਥੇ।
ਕਿਵੇਂ ਬਣਾਇਆ ਤੁਸੀਂ ਇਹ ਜਿਹੜਾ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਦ ਬਣਾਉਂਦੇ ਆ,
ਹਾਂਜੀ।
ਉਹ ਆ।
ਉਹ ਪ੍ਰਸ਼ਾਦ ਹੈ ਨਾ?
ਇਹਦੇ ਵਿੱਚ ਦੁੱਧ ਪਾਇਆ ਮੈਂ ਥੋੜਾ ਜਿਹਾ।
ਦਿਖਾਇਓ।
ਗੱਲ ਦੁੱਧ ਦੇ ਨਹੀਂ, ਗੱਲ ਦੁੱਧ ਦੀ ਨਹੀਂ, ਤੁਸੀਂ
ਹਾਂਜੀ।
ਇਹ ਮੈਂ ਕੀ?
ਦਲੀਏ ਦੁਲੀਏ ਤੇ ਬਣਾਇਆ ਕਾਹੀ ਚੀਜ਼ ਦਾ ਇਹ?
ਨਹੀਂ, ਇਹ ਸੂਜੀ ਦਾ।
ਵਾਹ।
ਓਹੋ ਉਹ ਕੁੜੀਏ
ਅਕੜੀਏ।
ਮੈਨੂੰ ਲੱਗਦਾ ਇਹਨਾਂ ਨੇ ਥੋੜਾ ਟੇਸਟ ਖਰਾਬ ਨਹੀਂ ਕਰਤਾ।
ਕਰਨਾ ਇਹਨੇ ਹੁਣ। ਹੂੰ ਨਾ ਸੱਚੀ ਗੱਲ ਕਹਿਣਾ ਮੈਂ, ਸੂਜੀ ਦਾ ਜਮਾਈ
ਹਾਂਜੀ, ਬਸ ਇਹ ਚ ਦੁੱਧ ਪਾਇਆ।
ਫਿਰ ਗੁਰਦੁਆਰੇ ਵਾਲਾ ਟੇਸਟ ਆਉਂਦਾ, ਉਹ ਤਾਂ ਆਟੇ ਦਾ ਹੁੰਦਾ।
ਨਹੀਂ ਨਹੀਂ, ਇਹ ਤੇ ਸੂਜੀ ਦਾ।
ਮੈਨੂੰ ਐਂ ਲੱਗਦਾ ਵੀ ਜਿਵੇਂ ਜੈਸਮੀਨ ਚਮਕੌਰ ਸਾਹਿਬ ਨੂੰ ਗਈ ਸੀ, ਉੱਥੇ ਤੇ ਲਿਆ ਕੇ ਤੁਹਾਨੂੰ ਦੇਤਾ, ਤੁਸੀਂ ਉਹ ਦੇਤਾ ਮੈਨੂੰ।
ਓਹੋ, ਬਸ ਫੇਰ ਵੀ ਤੁਹਾਨੂੰ ਗੁਰਦੁਆਰੇ ਦਾ ਪ੍ਰਸ਼ਾਦ ਮਿਲ ਗਿਆ ਹੀ ਬਹੁਤ।
ਹੂੰ ਚਾ ਖਾ ਲਾ ਤੂੰ, ਖਾ ਲੈ।
ਚਲੋ ਵੀਡੀਓ ਨੂੰ ਕਰ ਦਿੰਦੇ ਆਪਾਂ ਬੰਦ।
ਬਈ ਦੇਖੋ, ਵਾਕਈ ਸਵਾਦ ਬਣੀ ਹੋਈ ਚੀਜ਼ ਹੈ।
ਹਾਂ, ਠੀਕ ਹੈ।
ਕੜਾਹ ਬਣਨਾ ਵੀ ਜ਼ਰੂਰੀ ਸੀਗੀ। ਅੱਜ ਦਾਣੇ ਆ ਵੇਚ ਕੇ ਆਏ ਆਪਾਂ ਹਨਾ, ਤੁਹਾਨੂੰ ਮੂੰਹ ਮਿੱਠਾ ਕਰਾਉਣ ਨੂੰ ਲਿਆ ਤਾਂ ਜਲੇਬੀ ਜਲੂਬੀਆਂ ਬਣਾ ਕੇ ਦੇਵਾਂਗੇ ਇਹਨਾਂ ਨੂੰ, ਕੋਈ ਗੱਲ ਨਹੀਂ।
ਹਾਂਜੀ।
ਇਹ ਕਹਿੰਦੇ ਜਲੇਬੀ ਦੀ ਡਿਮਾਂਡ ਰੱਖੀ ਆ, ਪਰ ਸਾਨੂੰ ਮੈਨੂੰ ਪਤਾ ਨਹੀਂ ਸੀ, ਸਮਝ ਨਹੀਂ ਆਈ ਮੈਨੂੰ ਉੱਥੇ ਸਾਊਂਡ ਦੇ ਵਿੱਚ ਇਹਨਾਂ ਦੀ ਵੀ ਕਿਆ ਡਿਮਾਂਡ ਹੈ। ਮੈਂ ਤਾਂ ਫਿਰ ਉਧਰ ਨੂੰ ਰਸਤੇ ਵਿੱਚ ਕਿਤੇ ਜਲੇਬੀਆਂ ਆਉਣੀਆਂ ਵੀ ਨਹੀਂ ਤੀਆਂ।
ਨਹੀਂ, ਫਰੂਟ ਵੀ ਬਹੁਤ ਵਧੀਆ ਲਿਆਏ, ਜਿਹੜਾ ਅੰਬ ਆ ਉਹ ਵੀ ਸਾਡਾ ਕਰਨ ਮੇਰੀ ਜਾਨ ਹੈ।
ਹੂੰ ਹਾਂ, ਇਹ ਵੀ ਗੱਲ ਹੈ।
ਚਲੋ ਬਾਏ ਬਾਏ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਅਸੀਂ ਅਗਲੀ ਵੀਡੀਓ 'ਚ।
ਹੂੰ ਹੂੰ ਠੀਕ ਹੈ।